ਉਹ ਕੌਣ ਹੈ? ਆ ਗਿਆ ਆ ਗਿਆ। ਉਹ ਕੌਣ ਆ ਭਾਈ? ਖੋਲ ਦਿਆਂ ਗੇਟ। ਆਓ ਛੋਟੇ ਲਾਲਾ ਜੀ, ਆਜੋ ਜੀ ਆਜੋ, ਲੰਘੇ ਆਓ। ਆਜੋ ਲਾਲਾ ਜੀ।
ਨਾ ਨਾ ਬਿਲਾ, ਮੈਂ ਇੱਥੇ ਬੈਠਣ ਨਹੀਂ ਆਇਆ। ਤਾਂ ਡੈਡੀ ਨੇ ਭੇਜਿਆ ਸੀ ਪੈਸਿਆਂ ਨੂੰ।
ਵੱਡੇ ਲਾਲਾ ਜੀ ਠੀਕ ਨੇ?
ਸਭ ਠੀਕ ਹੈ ਭਾਈ, ਹੁਣ ਤੂੰ ਦੱਸ ਪੈਸੇ ਕਦੋਂ ਦੇਣੇ ਨੇ?
ਪੈਸੇ ਦੇ ਦਿਆਂਗੇ, ਸਾਡਾ ਹੋ ਗਿਆ ਸਮਝੌਤਾ ਉਹ ਮਿਲ ਵਾਲਿਆਂ ਨਾਲ। ਉਹ ਕਹਿੰਦੇ ਪੰਜ ਚਾਰ ਦਿਨਾਂ 'ਚ ਹੋ ਜਾਣਾ ਤੁਹਾਡਾ ਵੀ ਕੰਮ, ਤੁਹਾਡੇ ਵੀ ਆ ਪੰਜ ਚਾਰ ਦਿਨਾਂ 'ਚ ਸਾਰੇ ਪੈਸੇ ਮੋੜ ਦੂੰ।
ਨਾ ਨਾ ਬਿਲਾ, ਬਹੁਤ ਟਾਈਮ ਹੋ ਗਿਆ, ਸਾਡਾ ਪੈਂਤੀ ਚਾਲੀ ਹਜ਼ਾਰ ਰੁਪਏ ਖੜਾ ਸੋਦੇ ਕਿ ਨਹੀਂ।
ਉਹ ਪੈਂਤੀ ਚਾਲੀ ਕੀ ਚਾਹੇ ਪੰਜਾਹ ਲੈ ਲਈ, ਸਾਡਾ ਸਮਝੌਤਾ ਹੋ ਗਿਆ, ਪੈਸੇ ਮਿਲਣ ਵਾਲੇ ਨੇ।
ਸਾਨੂੰ ਪੈਸੇ ਕਦੋਂ ਦੇਣੇ ਬੇੜ ਦੱਸ ਨਛੱਤਰਾ।
ਅੱਜ ਤੋਂ ਪੰਜ ਦਿਨਾਂ ਨੂੰ ਪੈਸੇ ਤੇਰੇ ਕੋਲ ਤੇਰੀ ਦੁਕਾਨ ਤੇ ਫੜਾਇਆ।
ਚੱਲ ਫਿਰ ਮੈਂ ਕਾਲਜ ਜਾਣਾ, ਸਾਰੇ ਪੈਸੇ ਟਾਈਮ ਨਾਲ ਭੇਜ ਦੀ ਪੱਕਾ ਫਿਰ। ਬਹੁਤ ਚਿਰ ਹੋ ਗਿਆ ਤੈਨੂੰ ਲਾਰੇ ਲਾਉਂਦੇ ਨੂੰ।
ਹਾਂ ਹਾਂ ਹਾਂ, ਉਹ ਨਹੀਂ ਲਾਰੇ ਲਾਉਂਦੇ, ਜੱਟਾਂ ਨੂੰ ਪੈਸਿਆਂ ਦੇ ਕਾਹਦੇ ਘਾਟੇ ਆ। ਲਿਆ ਵੀ ਸਰਦਾਰਨੀਏ, ਛਕ ਲਈਏ ਪ੍ਰਸ਼ਾਦਾ ਪਾਣੀ। ਪੰਚਾਇਤ ਵੱਲ ਵੀ ਜਾ ਕੇ ਆਈਏ ਫਿਰ, ਮਾਰ ਆਈਏ ਗੇੜਾ। ਕੀ ਕਹਿੰਦਾ ਸਰਪੰਚ?
ਨਛੱਤਰ ਸਿਆਂ ਘਰੀ ਐ?
ਆਜੋ ਆਜੋ। ਕੌਣ ਆ? ਓ ਬੱਲੇ ਬੱਲੇ ਬੱਲੇ, ਆੜਤੀਆ ਸਾਹਿਬ, ਆਓ ਜੀ, ਸਤਿ ਸ੍ਰੀ ਅਕਾਲ। ਆਓ ਜੀ ਬੈਠੋ। ਕੀ ਲਾਉਂਗੇ ਤੁਸੀਂ?
ਉਹ ਲੈਣਾ ਲੂਣਾ ਕੀ ਆ ਨਛੱਤਰ ਸਿਆਂ,
ਚਾਹ ਲਾਉਂਗੇ ਜਾਂ ਲੱਸੀ ਲਾਉਂਗੇ?
ਕਾਸੇ ਦੀ ਲੋੜ ਨਹੀਂ ਆ। ਮੈਂ ਤਾਂ ਕਹਿੰਦਾ ਸੀ ਕਿ ਹਿਸਾਬ ਤਾਂ ਜ਼ਿਆਦਾ ਹੋ ਗਿਆ, ਆਪਾਂ ਇਹਨੂੰ ਨਿਬੇੜ ਲਈਏ ਤਾਂ ਚੰਗੀ ਗੱਲ ਐ।
ਹਿਸਾਬ ਵੀ ਨਿਬੜ ਜੂਗਾ। ਹੋ ਗਈ ਮੇਰੀ, ਹੋ ਗਈ ਮਿੱਲ ਵਾਲਿਆਂ ਨਾਲ ਗੱਲ। ਉਹ ਸਾਰਿਆਂ ਦੇ ਪੈਸੇ ਪਾਈ ਜਾਂਦੇ ਆ, ਆਪਣੇ ਵੀ ਪੈਸੇ ਪੈ ਜਾਣਗੇ, ਪੈਸੇ ਮੋੜ ਦਿਆਂਗੇ ਤੁਹਾਡੇ।
ਤੈਨੂੰ ਤਾਂ ਪਤਾ ਹੀ ਆ ਨਛੱਤਰ ਸਿਆਂ ਕਿ ਆੜ੍ਹਤੀਏ ਦੇ ਵਿਆਜ ਦੇ ਉੱਤੇ ਵਿਆਜ ਪੈਂਦਾ, ਤੇਰੇ ਨਾਲ ਆਪਣਾ ਸੌ ਪੜਦਾ। ਮੈਂ ਚਾਹੁੰਦਾ ਕਿ ਜੇ ਆਪਾਂ ਹਿਸਾਬ ਨਿਬੇੜ ਲਈਏ ਤਾਂ ਚੰਗੇ ਰਹਾਂਗੇ।
ਤੁਸੀਂ ਟੈਨਸ਼ਨ ਕਾਹਨੂੰ ਲੈਂਦੇ ਹੋ ਜੀ? ਆਹ ਦੇਖੋ, ਆਪਾਂ ਹੁਣੇ ਚੱਲਦੇ ਆ ਮਿੱਲ ਵਾਲਿਆਂ ਵੱਲ ਤੇ ਲਿਆਉਣੇ ਆ ਪੈਸੇ, ਫਿਰ ਤੁਹਾਡਾ ਹਿਸਾਬ ਵੀ ਬਰਾਬਰ।
ਇਹ ਤਾਂ ਮੈਨੂੰ ਮਾਣ ਆ।
ਹੋਰ ਦੱਸੋ ਕੁਛ?
ਚੰਗਾ ਨਛੱਤਰ ਸਿਆਂ, ਬੜੀ ਮਿਹਰਬਾਨੀ।
ਹੋਰ ਦੱਸ ਦਿਓ ਜੇ ਕੋਈ ਸੇਵਾ ਹੋਰ ਹੋਈ ਹੈ। ਲਿਆ ਸਰਦਾਰਨੀ ਰੋਟੀ। ਆ ਦੀਪੀ ਵੀ ਆ ਗਿਆ, ਆ ਗਿਆ ਦੀਪੀ।
ਹਾਂ ਬਈ, ਆ ਗਿਆ। ਐਤਕੀਂ ਮੈਂ ਵੀ ਬੁਲਟ ਲੈਣਾ, ਉਹ ਵੀ ਦੋ ਸੀਟਾਂ ਵਾਲਾ।
ਉਹ ਕੋਈ ਨਹੀਂ ਕੋਈ ਨਹੀਂ, ਤੈਨੂੰ ਵੀ ਬੁਲਟ ਦਵਾ ਦਾਂਗੇ।
ਨਾਲੇ ਮੇਰੀ ਗੱਲ ਸੁਣ ਲਓ, ਆ ਮਿੱਲ ਵਾਲੇ ਪੈਸੇ ਮਿਲੇ ਤੇ ਮੈਂ ਵੀ ਦੋ ਸੂਟ ਲਊਂ, ਉਹ ਵੀ ਫੁਲਕਾਰੀ ਵਾਲੇ।
ਉਹ ਲੈ ਲਈ, ਜਿਹੜੇ ਤੇ ਹੱਥ ਰੱਖੇਂਗੀ ਉਹੀ ਲੈ ਲਈ।
ਉਹੀ ਲਊਂ, ਸਾਰਾ ਸਾਲ ਮੈਂ ਆਹ ਸੜਿਆਂ ਜਿਹਾਂ 'ਚ ਹੀ ਕੱਢਤਾ।
ਬਾਈ ਬਾਈ।
ਉਹ ਕੀ ਹਾਲ ਆ ਤੇਰੇ?
ਹਾਲ ਤਾਂ ਬਈ ਠੀਕ ਨੇ। ਜਿਹੜੀ ਗੱਲ ਦਾ ਆਪਾਂ ਨੂੰ ਡਰ ਸੀਗਾ ਉਹੀ ਹੋ ਗਿਆ। ਉਹ ਗੰਨੇ ਮਿੰਨ ਵਾਲੇ ਜਿਨ੍ਹਾਂ ਤੋਂ ਆਪਣੇ ਪੇਮੈਂਟ ਲੈਣੀ ਸੀ, ਉਹ ਹੁਣ ਮੁੱਕਰ ਗਏ ਆਪਣੇ।
ਕਿਉਂ, ਐ ਕਿਵੇਂ ਮੁੱਕਰ ਗਏ ਉਹ?
ਇਹ ਤਾਂ ਆਪਾਂ ਨੂੰ ਹੁਣ ਕੀ ਪਤਾ, ਉਹਨਾਂ ਨੂੰ ਪਤਾ ਬਾਈ।
ਐ ਨਹੀਂ ਹੋ ਸਕਦਾ।
ਚੰਗੇ ਭਲੇ ਜੀਰੀ ਲਾਉਂਦੇ ਸੀ ਬਾਈ, ਗੰਨੇ ਦਾ ਤਾਂ ਪੰਗਾ ਹੀ ਲੈ ਲਿਆ ਆਪਾਂ।
ਪੰਗਾ ਨਹੀਂ ਛੋਟੇ ਵੀਰ, ਆ ਪਾਣੀ ਨੂੰ ਬਚਾਉਣ ਵਾਸਤੇ ਤੇ ਸਰਕਾਰ ਦੇ ਕਹੇ ਫਸਲੀ ਚੱਕਰ ਚੋਂ ਬਾਹਰ ਨਿਕਲਣ ਵਾਸਤੇ ਅਸੀਂ ਗੰਨਾ ਬੀਜਿਆ ਸੀ। ਸਾਨੂੰ ਕੀ ਪਤਾ ਸੀ ਐ ਕਰਨਗੇ।
ਸਰਕਾਰਾਂ ਦਾ ਤਾਂ ਪਤਾ ਹੀ ਆ ਬਾਈ, ਕਿਸੇ ਦੀ ਪੇਮੈਂਟ ਨਹੀਂ ਦਿੰਦੇ, ਕਿਸੇ ਦਾ ਰੇਟ। ਆਲੂ ਦੇਖ ਲੈ ਸੜਕਾਂ ਤੇ ਰੁਲਦੇ ਫਿਰਦੇ, ਨਾਲ ਲੈਣ ਜਾਈਏ ਤਾਂ ਅੱਸੀ ਰੁਪਏ ਕਿਲੋ।
ਕੀ ਕਰੀਏ ਬਾਈ, ਜਿਨ੍ਹਾਂ ਤੋਂ ਪੈਸੇ ਲੈਣੇ ਨੇ ਉਹਨਾਂ ਦੇ ਕੰਨਾਂ ਵਿੱਚ ਜੂੰ ਨੀ ਸਰਕਦੀ, ਜਿਨ੍ਹਾਂ ਦੇ ਆਪਣੇ ਦੇਣੇ ਨੇ ਉਹ ਬਾਰਾਂ ਵਿੱਚ ਖੜੇ ਨੇ ਆ ਕੇ।
ਆਪਾਂ ਨੂੰ ਕੁਝ ਕਰਨਾ ਪਊ।
ਕਰੋ ਫਿਰ।
ਆਪਾਂ ਜਥੇਬੰਦੀ ਕੋਲ ਚੱਲਦੇ ਆਂ।
ਚਲੋ ਚਲੋ ਬਾਈ ਫਿਰ।
ਸੁਰਜੀਤ ਸਿੰਘ ਜੀ, ਸਤਿ ਸ੍ਰੀ ਅਕਾਲ।
ਆਓ ਜੀ ਆਓ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਕਿਵੇਂ ਆਉਣੇ ਹੋਏ ਫਿਰ?
ਆਉਣੇ ਕਾਹਦੇ, ਤੁਹਾਨੂੰ ਪਤਾ ਹੀ ਹੈ ਜਿਹੜਾ ਮਿੱਲ ਵਾਲਿਆਂ ਨੇ ਆਪਣੇ ਨਾਲ ਵਾਅਦਾ ਕੀਤਾ ਸੀ, ਉਹ ਆਪਣੀ ਜ਼ਬਾਨੋਂ ਭੱਜ ਗਏ।
ਭੱਜ ਗਏ? ਚਲੋ ਫਿਰ ਹੋਈਏ ਇਕੱਠੇ ਤੇ ਲਾਈਏ ਧਰਨੇ।
ਬਾਈ ਧਰਨੇ?
ਹਾਂ ਧਰਨੇ। ਸ਼ਹੀਦ ਊਧਮ ਸਿੰਘ ਨੇ ਕਿਹਾ ਸੀ, ਬੋਲੀ ਤੇ ਅੰਨੀ ਸਰਕਾਰ ਨੂੰ ਜਗਾਉਣ ਲਈ ਖੜਕਾ ਕਰਨਾ ਪੈਣਾ।
ਪਰ ਬਾਈ ਜਿਹਨੇ ਗੰਨਾ ਨਹੀਂ ਲਾਇਆ, ਕੀ ਉਹ ਕਿਸਾਨ ਆਪਣਾ ਸਾਥ ਦੇਣਗੇ?
ਉਹ ਸਾਥ ਕਿਉਂ ਨਾ ਦੇਣਗੇ? ਇਤਿਹਾਸ ਗਵਾਹ ਇਸ ਗੱਲ ਦਾ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਵੇਲੇ ਮਲੇਰਕੋਟਲੇ ਦੇ ਨਵਾਬ ਨੇ ਹਾਅ ਦਾ ਨਾਅਰਾ ਮਾਰਿਆ ਸੀ। ਇਹ ਤਾਂ ਫਿਰ ਆਪਣੇ ਭਰਾ ਨੇ। ਨਾਲੇ ਸ਼ਹੀਦ ਭਗਤ ਸਿੰਘ ਹੋਰਾਂ ਨੇ ਕਿਹੜਾ ਸ਼ੌਂਕ ਨੂੰ ਜਾਨਾਂ ਦਿੱਤੀਆਂ ਸੀ। ਸੰਘਰਸ਼ ਤਾਂ ਆਪਾਂ ਨੂੰ ਕਰਨਾ ਹੀ ਪੈਣਾ।
ਚਲੋ ਫਿਰ ਚੱਲੀਏ।
ਚਲੋ
ਚਲੋ।
ਚਲੋ ਚਲੋ।
ਚਲੋ ਲਾਈਏ ਧਰਨਾ ਫਿਰ ਇਕੱਠੇ ਹੋ ਕੇ।
ਅਸੀਂ ਨਿੱਤ ਡਾਂਗਾ ਖਾਈਏ ਸਾਡੇ ਹੱਕਾਂ ਦੇ ਲਈ, ਤੁਸੀਂ ਵੰਡਦੇ ਖੈਰਾਤ ਪੈਸਾ ਰਾਜ ਸੱਤਾ ਦੇ ਲਈ। ਸਾਡੇ ਮੁੱਕ ਗਏ ਨੇ ਦੇ ਦੇ ਸ਼ਹੀਦੀਆਂ, ਤੁਹਾਡੇ ਤਖਤਾਂ ਤੇ ਬਹਿਣ ਲਈ ਤਿਆਰ ਨੇ। ਅਸੀਂ ਉਹ ਜਿਹੜੇ ਧਰਨੇ ਤੇ ਰਹਿੰਦੇ ਆਂ, ਤੁਸੀਂ ਉਹ ਜੋ ਚਲਾਉਂਦੇ ਸਰਕਾਰ ਨੇ। ਅਸੀਂ ਉਹ ਜਿਹੜੇ ਧਰਨੇ ਤੇ ਰਹਿੰਦੇ ਆਂ, ਤੁਸੀਂ ਉਹ ਜੋ ਚਲਾਉਂਦੇ ਸਰਕਾਰ ਨੇ।